ਉਹ ਤੈਨੂੰ ਦੇਖਣ ਵਾਸਤੇ ਦੇਖੀ ਜਾਂਦੇ ਸਾਰੇ ਜਾਣੇ।
ਉਹ ਗੇੜਾ ਹੀ ਕੱਢਣਾ, ਉਹ ਗੇੜਾ ਹੀ ਕੱਢਣਾ ਸੋਨੂੰ, ਉਹ ਗੇੜਾ ਹੀ ਕੱਢਣਾ।
ਚੱਲ
ਹੱਥ ਪਾਓ ਬਾਈ, ਹੱਥ ਪਾਓ।
ਉਹ ਸਾਰੇ ਜਾਣੇ ਤੈਨੂੰ ਦੇਖੀ ਜਾਂ ਦੇਖਣ ਵਾਸਤੇ ਖੜੇ ਆ। ਜਾ
ਗੇੜਾ ਕਢਾਣਾ ਗੇੜਾ।
ਗੇੜਾ ਕਢਾਉਣਾ ਤੇਰਾ।
ਉਹ ਪੈਂਟ ਦਾ, ਪੈਂਟ ਫੜ ਲੈਂਦੇ।
ਉਹ ਪੈਂਟ ਨਹੀਂ ਜਾਂਦੀ ਕਿਤੇ, ਉਹ ਪੈਂਟ ਕਿਤੇ ਨਹੀਂ ਜਾਂਦੀ ਤੇਰੀ।
ਕਿਤੇ ਨਹੀਂ ਜਾਂਦੀ ਬੈਠ
ਆ ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ, ਚੱਲ ਚੱਲ ਘੱਟ ਨਾਲ ਪੈਂਟ ਫੜ ਕੇ ਤੁਰ ਪਾ, ਗੇੜਾ ਕਢਾਉਣਾ ਉਹਨਾਂ ਨੇ।
ਫੜ ਲੈ ਪੈਂਟ, ਫੜ ਲੈ। ਚੱਲ ਚੱਲ ਫਿਰ ਤੁਰ, ਚੱਲ ਤੁਰ।
ਉਹ ਚੱਪ, ਆਹੋ ਗੇੜਾ, ਉਹਦੇ ਚੱਪਲ ਪਾ।
ਸੋਨੂ ਵੀਰ, ਤੂੰ ਭਰਾ ਮਿਲਣ ਆਇਆ ਵੱਡੇ ਬਾਈ, ਚੱਪਲ ਰਹਿਣ ਦੇ।
ਆਹੋ ਤੂੰ ਛੱਡ।
ਆ ਜਾ ਮੇਰਾ ਵੀਰਾ, ਆਇਆ ਚੱਲ ਕੱਢ ਦੇ ਬਾਈ।
ਐਵੇਂ ਫੜ ਲਓ।
ਚੱਲ ਚੱਲ ਬਾਹਰ ਦੇਖਣਾ।
ਉਹ ਚੱਪਲ।
ਚੱਲ ਚੱਪਲਾਂ ਨਵੀਆਂ ਲੈਨੇ ਬਾਹਰ, ਬਾਹਰ ਨਵੀਆਂ ਲੈਨੇ।
ਖੜ ਜਾ, ਖੜ ਜਾ, ਚੱਲ ਚੱਲ।
ਚੱਲ ਆ ਜਾ।
ਪਿੱਛੇ ਕਰ ਦੋ ਮਾੜਾ ਜਿਹਾ, ਪਿੱਛੇ ਕਰ ਦੋ।
ਇਹ ਲੈਟਰਿਨ ਬਾਥਰੂਮ ਵਿੱਚ ਹੀ ਕਰੀ ਜਾਂਦਾ, ਅੰਦਰ ਹੀ।
ਮੰਮੀ ਨਾਲ ਹੀ ਆ। ਮੰਮੀ ਕਿੱਧਰ ਚੱਲੀ?
ਮੰਮੀ ਹੈਗੀ ਨਾਲ ਹੀ ਹੈ, ਮੰਮੀ ਕਿੱਥੇ ਚੱਲੀ?
ਚੱਪਲ ਨੇ ਚੱਪਲ ਤੈਨੂੰ ਆ ਜਾ। ਉਹ ਨਵੀਂ ਲੈਂਦੇ ਚੱਪਲ।
ਚੱਪਲ ਆ ਲੈ,
ਚੱਪਲ ਤਾਂ ਨਵੀਂ ਦੇ ਦੇ। ਚੱਲ
ਉਹ ਦੂਜੀ ਦੇ ਮੇਰੇ ਵਾਲੀ, ਉਹਦੇ ਅੰਦਰ।
ਦੂਜੀ ਦੇ ਦੋ। ਨਹੀਂ ਦੂਜੀ ਦੇ, ਦੂਜੀ ਦੇ।
ਸੋਨੂੰ ਖੜ ਜਾ, ਖੜ ਜਾ।
ਕੁਛ ਨਹੀਂ ਹੁੰਦਾ ਨਾ ਕਰ।
ਆਹੋ ਚੱਪਲ
ਚੱਪਲ ਲੈ
ਆ ਪੈਰ ਚੋਂ ਕੱਢ ਕੇ ਚੱਪਲ ਠੀਕ ਕਰਕੇ ਪਾਈ ਇਹਦੇ।
ਆ ਲੈ,
ਆ ਲੈ।
ਚੱਪਲ ਪਾ ਲਾ, ਲੈ ਪਾ ਲਾ।
ਕੱਢ ਵੀਰੇ, ਠਹਿਰ ਜਾ। ਆ ਕੱਢ ਚੱਪਲ, ਕੱਢ ਬਾਹਰ।
ਆਪੇ ਕੱਢ ਲੈਣਾ, ਮੈਂ ਕੱਢ ਲੈਣਾ।
ਮੈਂ ਕੱਢ ਦੇਣਾ, ਮੈਂ ਕੱਢ ਚੱਲ ਕੱਢ, ਕੱਢ ਦੇ ਵੀਰੇ ਇੱਕ
ਉਹ ਛੱਡ ਤਾਂ ਸਹੀ।
ਕੱਢ ਦੇ, ਕੱਢ ਲੈ, ਕੱਢ ਲੈ, ਕੱਢ ਲੈ।
ਸਟੈਪ ਪਾ।
ਆਪੇ ਕੱਢ ਆ, ਪਾ ਦੇ। ਆ ਨਾ, ਤੂੰ ਤਾਂ ਛੱਡ।
ਛੱਡਿਆ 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 ਛੱਡਿਆ।
ਚੱਲ
ਦੱਸੋ।
ਆ ਗੇੜਾ ਕੱਢਣਾ ਉਹਨਾਂ ਨੇ।
ਚੱਲ, ਗੇੜਾ
ਗੇੜਾ ਕੱਢਣਾ ਉੱਧਰ।
ਆਹ ਤੇ ਕੱਢ ਲਿਆ ਬਸ, ਆਹ ਤੇ ਕੱਢ ਲਿਆ ਗੇੜਾ।
ਕਢਾਣਾ, ਗੇੜਾ ਕਢਾਣਾ ਤੈਨੂੰ ਗੇੜਾ। ਚੱਲ ਚੱਲ, ਉਹਨਾਂ ਦਾ ਚੱਲ।
ਉਹ ਨਹੀਂ, ਮੈਂ ਕੱਢ ਲਿਆ ਗੇੜਾ ਮੰਮੀ।
ਆ ਜਾ ਮੰਮੀ ਨਾਲ ਹੀ ਜਾ ਵੜਾ, ਇਹਨੂੰ ਤੂੰ ਨਾਲ ਜਾ ਵੜਾ।
ਆ ਜਾ, ਆ ਜਾ, ਆ ਜਾ ਮੰਮੀ।
ਮੈਂ ਵੀ ਚੱਲਣੀ, ਚੱਲ ਮੈਂ ਵੀ ਚੱਲਣੀ।
ਆਇਆ ਆਇਆ ਨਾਲ।
ਆ ਚੱਪਲਾਂ ਪਾ ਲੈ ਆਂਟੀ।
ਚੱਪਲਾਂ ਪਾ, ਰੁਕ ਜਾ ਮੰਮੀ।
ਓਏ ਮੰਮੀ ਚੱਪਲਾਂ ਪਾਉਂਦੀ ਦੇਖ।
ਚੱਲ ਚੱਲ ਚੱਲ
ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ ਚੱਲ।
ਪਿਆਰ ਨਾਲ, ਪਿਆਰ ਨਾਲ, ਕੋਈ
ਚੱਲ ਸੋਨੇ,
ਪਾਗਲ, ਗੇੜਾ ਕਢਾਉਣਾ ਮੰਮਾ ਨਾਲ ਆ ਤੇਰੀ ਆਵੇ।
ਆ ਜਾ, ਆ ਜਾ, ਗੇੜੇ ਕੱਢਣਾ ਵੀਰੇ, ਆਪਾਂ ਗੇੜੇ ਕੱਢਣਾ। ਸਤਿ ਸ਼੍ਰੀ ਅਕਾਲ ਵੀਰੇ।
ਮੰਮੀ ਵੀ ਨਾਲ ਆ ਤੇਰੀ। ਪਿਆਰ ਨਾਲ, ਪਿਆਰ ਨਾਲ।
ਚੱਲ
ਸੋਨੂੰ ਚੱਲ ਪੁੱਤ, ਚੱਲ, ਆਖੇ ਲੱਗੀ ਜਾਂਦਾ, ਚੱਲ।
ਆਇਆ ਗੇੜਾ ਕਢਾਉਣਾ ਬਸ ਲੈ।
ਆਖੇ ਲੱਗੀ ਜਾਂਦਾ ਪੁੱਤ, ਆਖੇ ਲੱਗੀ ਜਾਂਦਾ, ਚੱਲ।
ਆ ਮੰਮੀ,
ਓ ਮੰਮੀ ਨਾਲ ਆ ਜਾ ਯਾਰ, ਆ ਜਾ
ਆ ਨਾਲ ਗਿਆ
ਆ ਉਹ ਪਾਸੇ ਹੋਇਆ।
ਆ ਜਾ ਆ ਜਾ।
ਨਾ ਪਾਸਾ
ਓ ਮੰਮਾ ਨਾਲ ਹੀ ਆ ਪੁੱਤ।
ਕੀ ਗੱਲ ਆ, ਦੱਸ ਕੀ ਗੱਲ ਆ?
ਮੈਂ ਨਾਲ ਗਿਆ।
ਆਰੇ ਮੰਮੀ ਨੇ ਨਾਲ ਹੀ ਜਾਣਾ, ਆਪਣੇ ਨਾਲ ਹੀ ਜਾਣਾ ਪੁੱਤ, ਮੰਮੀ ਨੇ ਵੀ ਨਾਲ ਹੀ ਜਾਣਾ
ਦਵਾਈ ਲੈ ਕੇ ਤੈਨੂੰ ਮੋੜ ਦੇਣਾ ਉਹਨਾਂ ਨੇ।
ਤੇਰੀ ਮੌਜ।
ਦਵਾਈ ਦਵਾਉਣੀ ਤੇਰੇ।
ਆਇਆ ਇੱਧਰ ਹੋਇਆ। ਹਾਂ,
ਮੈਂ ਨਾਲ ਗਿਆ।
ਅੰਦਰ। ਸੋਨੂੰ ਆ ਵਿੱਚ ਬੇਟਾ, ਅਰੇ ਲੈ ਵੀਰੇ,
ਚਲੋ
ਆ ਮੰਮਾ ਨੇ ਉੱਧਰ, ਮੰਮਾ ਉਧਰਲੇ ਪਾਸੇ ਦੀ ਬਹਿੰਦੀ।
ਵਿੱਚ ਕੀ ਕਰਨਾ?
ਮੈਂ ਵੀ
ਜਾਣਾ ਪੁੱਤ
ਉਹ ਮੰਮਾ ਉਧਰ ਦੀ
ਜਾਣਾ,
ਹਸਪਤਾਲ।
ਬਹਿੰਦੀ ਆ।
ਮੈਂ ਵੀ ਜਾਣਾ।
ਓ ਨਹੀਂ ਮੰਮੀ, ਬਹਿ ਵਿੱਚ।
ਓ ਮੰਮਾ ਨੇ ਵੀ ਜਾਣਾ ਵਾ।
ਚੱਲ ਮੰਮੀ ਬੈਠ।
ਮੰਮਾ ਉਧਰ ਦੀ ਬਹਿੰਦੀ ਆ।
ਇੱਧਰ ਦੀ ਬੈਠ।
ਬੈਠ ਮਾਤਾ, ਤੂੰ ਵੀ ਬੈਠ।
ਉਹ ਤੂੰ ਬੈਠ, ਇੱਧਰ ਦੀ ਬੈਠ।
ਓ ਮੰਮਾ ਨੇ ਉਧਰ ਦੀ ਬਹਿਣਾ ਵੇ।
ਇੱਧਰ ਦੀ ਬਹਿ ਜਾ, ਗਾਂਹ ਲੰਘ ਜਾ ਮਾਤਾ, ਗਾਂਹ ਲੰਘ ਜਾ, ਚੱਲ ਬੈਠ।
ਚੱਲ
ਚੱਲੋ ਬੈਠ।
ਤੂੰ ਬਹਿਣਾ ਹੁਣ, ਅਸੀਂ ਨਹੀਂ ਬਹਿਣਾ।
ਚੱਲ ਬੈਠ, ਬਾਊਆਂ ਨੇ ਅੱਗੇ ਬਹਿਣਾ ਵਾ।
ਆ ਜਾ,
ਜਾਣਾ ਕਿੱਥੇ ਆ?
ਇੱਥੇ ਹਸਪਤਾਲ ਜਾ ਕੇ ਆਉਣਾ, ਚੱਲ ਮਾਤਾ ਦਾ ਚੈੱਕਅਪ ਕਰਾਉਣਾ ਨਾਲੇ ਤੇਰਾ।
ਕਿਹੜੇ ਕਿਹੜੇ
ਮਾਤਾ ਬਿਮਾਰ ਆ, ਤੇਰੇ ਬਿਨਾ ਉਹਨਾਂ ਨੇ ਦਵਾਈ ਨਹੀਂ ਦੇਣੀ
ਸਿਵਲ ਹਸਪਤਾਲ, ਸਿਵਲ
ਪੈਸੇ ਨਹੀਂ ਹੈਗੇ ਸਾਡੇ।
ਮੇਰੇ ਕੋਲ ਹੈਗੇ ਆ, ਸਾਡੇ ਕੋਲ।
ਬਾਊ ਕੋਲ ਹੈਗੇ ਦੇ ਦੇ।
ਚੱਲ ਹੋ ਪਰੇ ਨੂੰ, ਹੋ ਜਾ ਪਰੇ ਨੂੰ, ਹੋ ਜਾ ਪਰੇ ਨੂੰ।
ਐਵੇਂ ਹੀ ਜ਼ੋਰ ਲਾਈ ਜਾਂਦਾ ਤੂੰ। ਇੱਧਰ ਰੱਖ ਲੈ ਨਾਲ।
ਆਹ ਤੇ ਚੱਪਲਾਂ ਪਾਈਆਂ ਹੋਈਆਂ ਮੈਂ।
ਬਸ ਠੀਕ, ਬਸ ਜੀ ਚਲਾ। ਅਸੀਂ ਇੱਥੇ ਸਾਦਾ ਬਸਤੀ ਮੋਗੇ ਆਏ ਸੀਗੇ ਜੀ। ਇਸ ਵੀਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਤੇ ਮਾਤਾ ਜੀ ਨੇ ਨਾਲ ਸਾਡੇ, ਮਾਤਾ ਵੀ ਵਿਚਾਰੀ ਇਕੱਲੀ, ਹੁਣ ਜਵਾਨ ਪੁੱਤ ਸੀ, ਕਿੱਥੇ ਆਸਰਾ ਬਣਨਾ ਸੀ ਪੁੱਤ ਦਾ, ਪੁੱਤ ਨੇ ਮਾਂ ਦਾ, ਤੇ ਕਿੱਥੇ ਉਹ ਹੁਣ ਬੋਝ ਬਣਿਆ ਬੈਠਾ ਸੀ।
ਆ ਲੱਗਾ ਹੈ।
ਅੱਜ ਅਸੀਂ ਇੱਥੋਂ ਵੀਰ ਨੂੰ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਲੈ ਕੇ ਚੱਲੇ ਆ। ਤੇ ਐਸੀਆਂ ਜ਼ਿੰਦਗੀਆਂ ਦੇਖੋ, 4 ਸਾਲਾਂ ਤੋਂ ਨਹਾਤਾ ਹੀ ਨਹੀਂ ਵੀਰ, 4 ਸਾਲ ਹੋ ਗਏ ਤਨ ਤੇ ਪਾਣੀ ਹੀ ਨਹੀਂ ਪਾਇਆ ਕਦੇ। ਤੇ ਕੱਪੜੇ ਕਿੰਨੇ ਗੰਦੇ, ਸਿਰ 'ਚ ਕਿੱਡੀਆਂ ਕਿੱਡੀਆਂ ਜਟਾਵਾਂ ਬਣੀਆਂ ਪਈਆਂ, ਹੱਥ ਪੈਰ ਗਲੇ ਪਏ ਆ, ਇੰਨੀ ਗੰਦੀ ਸਮੈਲ ਆਉਂਦੀ ਆ ਬਾਈ ਕੋਲੋਂ। ਤੁਸੀਂ ਦੇਖੋ ਵੀ ਆਪਾਂ 4 ਦਿਨ ਨਾ ਨਹਾਈਏ ਤਾਂ ਆਪਾਂ ਨੂੰ ਕਿੱਦਾਂ ਦਾ ਫੀਲ ਹੁੰਦਾ, ਤੇ ਇਹ 4 ਸਾਲ ਹੋ ਗਏ। ਰਿਸ਼ਤੇਦਾਰ ਭੈਣ ਭਰਾ ਵੀ ਕੋਈ ਕਰ ਨਹੀਂ ਪਾ ਰਿਹਾ। ਕਹਿੰਦੇ ਕੋਈ ਦੋ ਭੈਣਾਂ ਵਾ, ਉਹ ਭੈਣ ਸਾਨੂੰ ਫੋਨ ਕਰਦੀ ਸੀ ਜਿਹਨੇ ਦੱਸਿਆ ਮਾਤਾ ਕਿਸੇ ਦੇ ਕੱਪੜੇ ਪ੍ਰੈਸ ਕਰਦੀ ਹੈ, ਜਿਨ੍ਹਾਂ ਦੇ ਘਰੇ ਕੱਪੜੇ ਪ੍ਰੈਸ ਕਰਦੀ ਹੈ ਮਾਤਾ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਦੱਸਿਆ, ਜਿੱਥੋਂ ਸਾਨੂੰ ਪਤਾ ਲੱਗਿਆ ਮਾਤਾ ਦੇ। ਹਾਂਜੀ ਵੀਰੇ ਆ ਜਾਓ, ਆ ਜਾਓ ਅੱਗੇ ਆ ਜਾਓ। ਹੋਰ ਵੀਰੇ ਸਤਿ ਸ੍ਰੀ ਅਕਾਲ। ਅੱਛਾ ਤੁਸੀਂ ਦੱਸਿਆ ਸੀ ਸਾਨੂੰ, ਕੀ ਨਾਂ ਤੁਹਾਡਾ?
ਹਾਂਜੀ ਹਾਂਜੀ, ਸਤਨਾਮ ਸਿੰਘ।
ਸਤਨਾਮ ਸਿੰਘ ਬਾਈ। ਇਹ ਵੀਰਾ ਸਤਨਾਮ ਸਿੰਘ ਆ ਸਾਡੇ। ਇਹ ਸਤਨਾਮ ਸਿੰਘ ਵੀਰੇ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ। ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਵੀਰੇ ਇਹਨਾਂ ਬਾਰੇ?
ਇਹ ਆਂਟੀ ਜਾਣਦੇ ਸੀ ਪਹਿਲਾਂ ਤੋਂ ਹੀ ਆਪਾਂ ਨੂੰ, ਕੱਪੜੇ ਆਪਣੇ ਪ੍ਰੈਸ ਆਂਟੀ ਕਰਦੇ।
ਅੱਛਾ ਅੱਛਾ, ਠੀਕ ਹੈ ਵੀਰੇ। ਕਿੰਨੇ ਕੁ ਸਾਲਾਂ ਤੋਂ ਇਹਨੂੰ ਵੀਰ ਨੂੰ?
ਹੋ ਗਏ 4-5 ਸਾਲ ਦਾ ਮੇਰੇ ਹਿਸਾਬ ਨਾਲ।
4-5 ਸਾਲ ਤੋਂ ਆਹੀ ਹਾਲਾਤ ਦੇ ਵਿੱਚ।
ਪਹਿਲਾਂ ਸਹੀ ਸੀ, ਚੰਗਾ ਭਲਾ ਸੀ ਇਹ। ਨਸ਼ੇ ਨੁਸ਼ਿਆਂ 'ਚ ਪੈ ਗਿਆ ਤੇ ਫਿਰ
ਨਸ਼ਿਆਂ ਨੇ ਦਿਮਾਗ ਅਪਸੈਟ ਕਰਤਾ ਜੀ।
ਹਾਂਜੀ।
ਕੈਮੀਕਲ ਨਸ਼ੇ ਕਰਦਾ ਸੀ ਵੀਰ, ਹਨਾ, ਮੈਡੀਕਲ ਨਸ਼ਾ, ਗੋਲੀਆਂ ਖਾਣੀਆਂ, ਤੇ ਉਹਨਾਂ ਨੇ ਭੰਗ ਨੇ ਦਿਮਾਗ ਹੀ ਅਪਸੈਟ ਕਰਤਾ, ਇੰਨਾ ਅਪਸੈਟ ਹੋ ਗਿਆ। ਦੇਖੋ ਅੱਜ 4 ਸਾਲ ਹੋ ਗਏ ਨਹਾਤਾ ਹੀ ਨਹੀਂ। ਸਤਨਾਮ ਸਿੰਘ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ। ਸਾਡੇ ਨਾਲ ਕਈ ਦਿਨਾਂ ਤੋਂ ਸਾਡੇ ਸੰਪਰਕ ਸੀ ਵੀਰ ਹੁਣੀ, ਸਾਨੂੰ ਵੀਡੀਓ ਭੇਜੀ ਤੇ ਸਾਡੇ ਨਾਲ ਬਾਰ-ਬਾਰ ਸੰਪਰਕ ਕਰ ਰਹੇ ਸੀ, ਪਰ ਜੋ ਸਮਾਂ ਜਦੋਂ ਪ੍ਰਮਾਤਮਾ ਨੇ ਕਰਨਾ ਉਸੇ ਟਾਈਮ ਹੀ ਹੋਣਾ। ਅੱਜ ਬਾਈ ਦਾ ਅੰਜਲ ਸੀਗਾ, ਉੱਥੇ ਅਸੀਂ ਲੈ ਕੇ ਚੱਲੇ ਹਾਂ ਨਾਲ ਬਾਈ ਨੂੰ, ਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਬਾਈ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਤੁਹਾਡੇ ਆਸ-ਪਾਸ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਭੈਣੋ ਭਰਾਵੋ, ਆਪਾਂ ਰਲ ਕੇ ਉਪਰਾਲਾ ਕਰੀਏ, ਇਕੱਲੀ ਸੰਸਥਾਵਾਂ ਵੀ ਨਹੀਂ ਕੁਝ ਕਰ ਸਕਦੀਆਂ। ਤੁਸੀਂ ਚਾਰ ਜਾਣੇ ਰਲ ਕੇ ਜੇ ਇਹਨੂੰ ਵੀਰ ਨੂੰ ਸ਼ੁਰੂ 'ਚ ਇਹਦੀ ਮਦਦ ਹੋ ਜਾਂਦੀ, ਜਦੋਂ 2-4 ਮਹੀਨੇ ਹੋਏ ਸੀ ਇਹਨੂੰ ਇਦਾਂ ਹੋਏ ਨੂੰ, ਉਦੋਂ ਹੀ ਇਹਦੀ ਬਾਂਹ ਫੜੀ ਜਾਂਦੀ, ਇਹਦਾ ਇਲਾਜ ਕਰਾਇਆ ਜਾਂਦਾ, ਤਾਂ ਇਹਦੇ ਅੱਜ ਆਹ ਹਾਲਾਤ ਨਾ ਬਣਦੇ। ਸੋਨੂੰ ਦੇ ਮਾਤਾ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਹਾਂ। ਸੋਨੂੰ ਵੀਰ ਦੇ ਮਾਤਾ ਜੀ ਉੱਥੇ ਸਾਡੇ ਕੋਲ ਨਾਲ ਰੁਕਣਗੇ ਤੇ ਸੋਨੂੰ ਆਪਣਾ ਜੀਵਨ ਅੱਗੋਂ ਠੀਕ ਹੋ ਕੇ ਚੰਗੇ ਤਰੀਕੇ ਨਾਲ ਬਤੀਤ ਕਰੇ, ਉਹਦੇ ਲਈ ਅਰਦਾਸ ਕਰਿਓ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ।